ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਮਿਹਨਤ ਕਰਦੀ ਰਹੀ ਪਰ ਮਾਪਿਆਂ ਲਈ ਹਮੇਸ਼ਾ ਹੱਸ ਕੇ ਕਿਹਾ ਮੋਜਾਂ ਕਰ ਰਹੀ ਹਾਂ, ਇੱਕ ਦੁਖੀ ਪੰਜਾਬੀ ਕੁੜੀ ਦੀ ਕਹਾਣੀ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕੁੜੀ ਬਾਰੇ ਜਿਸ ਨੂੰ ਨਾਂ ਹੈ ਹਰਲੀਨ ਕੌਰ। ਹਰਲੀਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡੀ ਹੋਈ ਸੀ, ਜਿੱਥੇ ਹਰ ਰੋਜ਼ ਸਵੇਰੇ ਉੱਠ ਕੇ ਖੇਤਾਂ ਵਿੱਚ ਕੰਮ ਕਰਨ ਵਾਲੇ ਮਾਪੇ ਉਸ ਨੂੰ ਪੜ੍ਹਾਈ ਲਈ ਪੂਰੀ ਤਾਕਤ ਨਾਲ ਸਹਿਯੋਗ ਦਿੰਦੇ ਸਨ। ਉਸ ਦੇ ਪਿਤਾ ਜੀ ਇੱਕ ਛੋਟੇ ਜਿਹੇ ਕਿਸਾਨ ਸਨ, ਜੋ ਰਾਤ ਦਿਨ ਮਿਹਨਤ ਕਰਕੇ ਘਰ ਚਲਾਉਂਦੇ ਅਤੇ ਮਾਂ ਜੀ ਘਰ ਦੇ ਕੰਮਾਂ ਨਾਲ-ਨਾਲ ਪਿੰਡ ਵਿੱਚ ਬੱਚਿਆਂ ਨੂੰ ਪੜ੍ਹਾਉਂਦੀਆਂ। ਹਰਲੀਨ ਨੂੰ ਬਚਪਨ ਤੋਂ ਹੀ ਵੱਡੇ ਸੁਪਨੇ ਵੇਖਣੇ ਆਉਂਦੇ ਸਨ। ਉਹ ਉਹ ਚਾਹੁੰਦੀ ਸੀ ਕਿ ਉਹ ਵਿਦੇਸ਼ ਜਾ ਕੇ ਵੱਡੀ ਨੌਕਰੀ ਕਰੇ ਅਤੇ ਆਪਣੇ ਮਾਪਿਆਂ ਨੂੰ ਸੁਖੀ ਜੀਵਨ ਦੇਵੇ। ਪਿੰਡ ਵਿੱਚ ਰਹਿੰਦੇ ਹੋਏ ਉਹ ਅਕਸਰ ਟੀਵੀ ਤੇ ਵਿਦੇਸ਼ੀ ਜੀਵਨ ਬਾਰੇ ਫਿਲਮਾਂ ਵੇਖ ਕੇ ਸੋਚਦੀ ਕਿ ਇੱਕ ਦਿਨ ਉਹ ਵੀ ਉੱਥੇ ਜਾ ਕੇ ਚਮਕਦੀ ਜ਼ਿੰਦਗੀ ਜੀਵੇਗੀ। ਪਰ ਜ਼ਿੰਦਗੀ ਨੇ ਉਸ ਨੂੰ ਅਜਿਹੇ ਮੋੜ ਤੇ ਲਿਆਂਦਾ ਜਿੱਥੇ ਉਸ ਨੂੰ ਮਿਹਨਤ ਦੇ ਨਾਲ-ਨਾਲ ਅੰਦਰੂਨੀ ਦੁੱਖ ਵੀ ਸਹਿਣੇ ਪਏ। ਜਦੋਂ ਉਹ ਕਾਲਜ ਵਿੱਚ ਪੜ੍ਹ ਰਹੀ ਸੀ ਤਾਂ ਉਸ ਨੇ ਕੈਨੇਡਾ ਜਾਣ ਦਾ ਸੁਪਨਾ ਪਾਲਿਆ। ਮਾਪਿਆਂ ਨੇ ਖੇਤ ਵੇਚ ਕੇ ਪੈਸੇ ਜੋੜੇ ਅਤੇ ਉਸ ਨੂੰ ਵੀਜ਼ਾ ਲੈ ਕੇ ਭੇਜ ਦਿੱਤਾ। ਪਰ ਕੈਨੇਡਾ ਪਹੁੰਚ ਕੇ ਉਸ ਨੂੰ ਪਤਾ ਲੱਗਾ ਕਿ ਵਿਦੇਸ਼ੀ ਜੀਵਨ ਫਿਲਮਾਂ ਵਾਂਗ ਨਹੀਂ ਹੈ। ਉਹ ਟੋਰਾਂਟੋ ਵਿੱਚ ਇੱਕ ਛੋਟੇ ਜਿਹੇ ਅਪਾਰਟਮੈਂਟ ਵਿੱਚ ਰਹਿਣ ਲੱਗੀ, ਜਿੱਥੇ ਬਰਫੀਲੀ ਰਾਤਾਂ ਵਿੱਚ ਉਹ ਇਕੱਲੀ ਹੀ ਰੋਂਦੀ ਰਹਿੰਦੀ। ਪਹਿਲੇ ਦਿਨਾਂ ਵਿੱਚ ਉਸ ਨੂੰ ਨੌਕਰੀ ਨਹੀਂ ਮਿਲੀ ਤਾਂ ਉਹ ਇੱਕ ਰੈਸਟੋਰੈਂਟ ਵਿੱਚ ਵੇਟਰ ਵਜੋਂ ਕੰਮ ਕਰਨ ਲੱਗੀ। ਰੋਜ਼ਾਨਾ ਬਾਰਾਂ ਘੰਟੇ ਖੜ੍ਹੀ ਰਹਿ ਕੇ ਲੋਕਾਂ ਨੂੰ ਖਾਣਾ ਪਰੋਸਦੀ, ਪੈਰਾਂ ਵਿੱਚ ਦਰਦ ਹੋ ਜਾਂਦਾ, ਪਰ ਉਹ ਚੁੱਪ ਰਹਿੰਦੀ। ਜਦੋਂ ਮਾਪੇ ਫੋਨ ਕਰਦੇ ਤਾਂ ਉਹ ਹੱਸ ਕੇ ਕਹਿੰਦੀ, ਮਾਂ ਜੀ, ਇੱਥੇ ਤਾਂ ਮੈਂ ਮੋਜਾਂ ਕਰ ਰਹੀ ਹਾਂ, ਵੱਡੀ ਨੌਕਰੀ ਮਿਲ ਗਈ ਹੈ ਅਤੇ ਦੋਸਤ ਵੀ ਬਹੁਤ ਬਣ ਗਏ ਹਨ। ਪਰ ਅਸਲ ਵਿੱਚ ਉਸ ਦੇ ਅੰਦਰ ਇੱਕ ਤੂਫਾਨ ਚੱਲ ਰਿਹਾ ਸੀ। ਉਹ ਘਰ ਦੀ ਯਾਦ ਵਿੱਚ ਤੜਫਦੀ, ਪਿੰਡ ਦੀਆਂ ਗਲੀਆਂ ਅਤੇ ਮਾਂ ਦੇ ਹੱਥਾਂ ਦੀ ਰੋਟੀ ਯਾਦ ਕਰਕੇ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਇੱਕ ਵਾਰ ਤਾਂ ਉਸ ਨੂੰ ਬਿਮਾਰੀ ਵੀ ਹੋ ਗਈ, ਪਰ ਉਸ ਨੇ ਮਾਪਿਆਂ ਨੂੰ ਨਹੀਂ ਦੱਸਿਆ, ਬਸ ਹੱਸ ਕੇ ਕਹਿੰਦੀ ਰਹੀ ਕਿ ਸਭ ਠੀਕ ਹੈ। ਇਹ ਕਹਾਣੀ ਹੈ ਉਹਨਾਂ ਹਜ਼ਾਰਾਂ ਪੰਜਾਬੀ ਕੁੜੀਆਂ ਦੀ ਜੋ ਵਿਦੇਸ਼ ਜਾ ਕੇ ਮਿਹਨਤ ਕਰਦੀਆਂ ਰਹਿੰਦੀਆਂ ਹਨ, ਪਰ ਘਰ ਵਾਲਿਆਂ ਨੂੰ ਚਿੰਤਾ ਨਾ ਦੇਣ ਲਈ ਹਮੇਸ਼ਾ ਝੂਠੀ ਹੱਸੀ ਨਾਲ ਗੱਲ ਕਰਦੀਆਂ ਹਨ। ਹਰਲੀਨ ਵਾਂਗ ਹੀ ਬਹੁਤ ਸਾਰੀਆਂ ਕੁੜੀਆਂ ਅਜਿਹੇ ਦੁੱਖ ਸਹਿੰਦੀਆਂ ਹਨ ਜੋ ਬਾਹਰੋਂ ਨਹੀਂ ਦਿਖਦੇ। ਇਸ ਕਹਾਣੀ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਹਰਲੀਨ ਨੇ ਆਪਣੀ ਜ਼ਿੰਦਗੀ ਨੂੰ ਸੰਭਾਲਿਆ ਅਤੇ ਆਖਰ ਵਿੱਚ ਕੀ ਸਿੱਖਿਆ ਮਿਲੀ। ਇਹ ਕਹਾਣੀ ਤੁਹਾਨੂੰ ਰੁਲਾਏਗੀ ਵੀ ਅਤੇ ਹਸਾਏਗੀ ਵੀ, ਕਿਉਂਕਿ ਜ਼ਿੰਦਗੀ ਵਿੱਚ ਦੁੱਖ ਅਤੇ ਸੁੱਖ ਦੋਵੇਂ ਮਿਲ ਕੇ ਚੱਲਦੇ ਹਨ। ਹਰਲੀਨ ਕੈਨੇਡਾ ਪਹੁੰਚੀ ਤਾਂ ਉਸ ਨੂੰ ਲੱਗਾ ਜਿਵੇਂ ਉਹ ਇੱਕ ਨਵੀਂ ਦੁਨੀਆ ਵਿੱਚ ਆ ਗਈ ਹੋਵੇ।
ਵੱਡੇ ਵੱਡੇ ਬਿਲਡਿੰਗ, ਚਮਕਦੀਆਂ ਗੱਡੀਆਂ ਅਤੇ ਲੋਕਾਂ ਦੀ ਭੀੜ ਵਿੱਚ ਉਹ ਗੁੰਮ ਜਿਹੀ ਹੋ ਗਈ। ਪਹਿਲੇ ਕੁਝ ਦਿਨ ਤਾਂ ਉਹ ਖੁਸ਼ ਸੀ, ਨਵੇਂ ਜਗ੍ਹਾ ਘੁੰਮੀ, ਫੋਟੋਆਂ ਖਿੱਚੀਆਂ ਅਤੇ ਘਰ ਨੂੰ ਭੇਜਿਆ। ਪਰ ਜਲਦੀ ਹੀ ਅਸਲੀਅਤ ਨੇ ਉਸ ਨੂੰ ਝੰਜੋੜ ਦਿੱਤਾ। ਨੌਕਰੀ ਲੱਭਣੀ ਮੁਸ਼ਕਲ ਸੀ। ਉਸ ਦੀ ਡਿਗਰੀ ਨੂੰ ਇੱਥੇ ਮਾਨਤਾ ਨਹੀਂ ਮਿਲ ਰਹੀ ਸੀ। ਉਹ ਰੈਸਟੋਰੈਂਟ ਵਿੱਚ ਕੰਮ ਕਰਨ ਲੱਗੀ, ਜਿੱਥੇ ਬੌਸ ਬਹੁਤ ਸਖਤ ਸੀ ਅਤੇ ਗਾਹਕ ਅਕਸਰ ਰੁੱਖੇ ਵਿਹਾਰ ਕਰਦੇ। ਇੱਕ ਵਾਰ ਇੱਕ ਗਾਹਕ ਨੇ ਉਸ ਤੇ ਗੁੱਸਾ ਕੀਤਾ ਕਿ ਆਰਡਰ ਗਲਤ ਹੈ, ਤਾਂ ਹਰਲੀਨ ਦੇ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸਨੇ ਚੁੱਪ ਰਹਿ ਕੇ ਮੁਆਫੀ ਮੰਗ ਲਈ। ਰਾਤ ਨੂੰ ਘਰ ਪਰਤ ਕੇ ਉਹ ਥੱਕ ਕੇ ਚੂਰ ਹੋ ਜਾਂਦੀ, ਪਰ ਮਾਪਿਆਂ ਨੂੰ ਫੋਨ ਤੇ ਹੱਸ ਕੇ ਕਹਿੰਦੀ, "ਪਾਪਾ ਜੀ, ਅੱਜ ਤਾਂ ਮੈਂ ਨਵੇਂ ਦੋਸਤ ਨਾਲ ਪਾਰਟੀ ਵਿੱਚ ਗਈ ਸੀ, ਬਹੁਤ ਮਜ਼ਾ ਆਇਆ।" ਅਸਲ ਵਿੱਚ ਉਹ ਇਕੱਲੀ ਹੀ ਰਹਿੰਦੀ ਸੀ, ਕੋਈ ਦੋਸਤ ਨਹੀਂ ਬਣੇ ਸਨ ਕਿਉਂਕਿ ਸਾਰਾ ਦਿਨ ਕੰਮ ਵਿੱਚ ਬੀਤ ਜਾਂਦਾ। ਇੱਕ ਦਿਨ ਉਸ ਨੂੰ ਇੱਕ ਪੰਜਾਬੀ ਕੁੜੀ ਮਿਲੀ ਜਿਸ ਨੂੰ ਨਾਂ ਸੀ ਮਨਪ੍ਰੀਤ, ਜੋ ਵੀ ਅਜਿਹੀ ਹੀ ਜ਼ਿੰਦਗੀ ਜੀ ਰਹੀ ਸੀ। ਦੋਵਾਂ ਨੇ ਗੱਲਾਂ ਕੀਤੀਆਂ ਅਤੇ ਆਪਣੇ ਦੁੱਖ ਸਾਂਝੇ ਕੀਤੇ। ਮਨਪ੍ਰੀਤ ਨੇ ਦੱਸਿਆ ਕਿ ਉਹ ਵੀ ਘਰ ਨੂੰ ਝੂਠ ਬੋਲਦੀ ਹੈ ਕਿ ਸਭ ਠੀਕ ਹੈ। ਇਸ ਨਾਲ ਹਰਲੀਨ ਨੂੰ ਥੋੜਾ ਸਹਾਰਾ ਮਿਲਿਆ, ਪਰ ਫਿਰ ਵੀ ਉਸ ਦੇ ਅੰਦਰ ਇੱਕ ਖਾਲੀਪਣ ਸੀ। ਬਰਫੀਲੇ ਮੌਸਮ ਵਿੱਚ ਉਹ ਬੱਸ ਸਟਾਪ ਤੇ ਖੜੀ ਰਹਿੰਦੀ ਅਤੇ ਪਿੰਡ ਦੀ ਗਰਮੀ ਯਾਦ ਕਰਦੀ। ਇੱਕ ਵਾਰ ਉਸ ਨੂੰ ਛੋਟੀ ਜਿਹੀ ਨੌਕਰੀ ਮਿਲੀ ਇੱਕ ਸਟੋਰ ਵਿੱਚ, ਜਿੱਥੇ ਉਹ ਕੈਸ਼ੀਅਰ ਵਜੋਂ ਕੰਮ ਕਰਨ ਲੱਗੀ। ਪੈਸੇ ਥੋੜੇ ਵੱਧ ਗਏ, ਪਰ ਮਿਹਨਤ ਵੀ ਵੱਧ ਗਈ। ਉਹ ਘਰ ਨੂੰ ਪੈਸੇ ਭੇਜਦੀ ਅਤੇ ਮਾਪੇ ਖੁਸ਼ ਹੁੰਦੇ ਕਿ ਬੇਟੀ ਵੱਡੀ ਹੋ ਗਈ ਹੈ। ਪਰ ਉਹ ਨਹੀਂ ਜਾਣਦੇ ਸਨ ਕਿ ਹਰਲੀਨ ਦੀ ਜ਼ਿੰਦਗੀ ਵਿੱਚ ਕਿੰਨਾ ਅੰਦਰੂਨੀ ਸੰਘਰਸ਼ ਚੱਲ ਰਿਹਾ ਹੈ। ਉਹ ਅਕਸਰ ਸੋਚਦੀ ਕਿ ਕੀ ਇਹ ਸਭ ਵਰਤ ਕੇ ਵਾਪਸ ਪਿੰਡ ਚਲੀ ਜਾਵੇ, ਪਰ ਮਾਪਿਆਂ ਦੇ ਸੁਪਨੇ ਯਾਦ ਆਉਂਦੇ ਅਤੇ ਉਹ ਰੁਕ ਜਾਂਦੀ। ਇਸ ਕਹਾਣੀ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਇੱਕ ਛੋਟੀ ਜਿਹੀ ਘਟਨਾ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ ਅਤੇ ਉਸ ਨੂੰ ਅਸਲੀ ਖੁਸ਼ੀ ਦਾ ਅਹਿਸਾਸ ਕਰਵਾਇਆ। ਇਹ ਕਹਾਣੀ ਤੁਹਾਡੇ ਅੰਦਰ ਇੱਕ ਭਾਵੁਕ ਤੂਫਾਨ ਲਿਆਏਗੀ ਅਤੇ ਤੁਹਾਨੂੰ ਸੋਚਣ ਲਈ ਮਜਬੂਰ ਕਰੇਗੀ ਕਿ ਵਿਦੇਸ਼ੀ ਜੀਵਨ ਦੇ ਪਿੱਛੇ ਕਿੰਨੇ ਰਾਜ਼ ਲੁਕੇ ਹੁੰਦੇ ਹਨ। ਹਰਲੀਨ ਵਾਂਗ ਬਹੁਤ ਸਾਰੇ ਨੌਜਵਾਨ ਅਜਿਹੇ ਦੁੱਖ ਸਹਿੰਦੇ ਹਨ, ਪਰ ਉਹਨਾਂ ਨੂੰ ਬਿਆਨ ਨਹੀਂ ਕਰਦੇ। ਇਹ ਕਹਾਣੀ ਉਹਨਾਂ ਸਭ ਨੂੰ ਸਮਰਪਿਤ ਹੈ ਜੋ ਚੁੱਪਚਾਪ ਮਿਹਨਤ ਕਰ ਰਹੇ ਹਨ। ਸਮਾਂ ਬੀਤਦਾ ਗਿਆ ਅਤੇ ਹਰਲੀਨ ਦੀ ਜ਼ਿੰਦਗੀ ਵਿੱਚ ਨਵੇਂ ਰੰਗ ਆਉਣ ਲੱਗੇ। ਉਸ ਨੂੰ ਇੱਕ ਨੌਕਰੀ ਮਿਲ ਗਈ, ਇੱਕ ਕੰਪਨੀ ਵਿੱਚ ਜਿੱਥੇ ਉਹ ਡਾਟਾ ਐਂਟਰੀ ਕਰਦੀ ਸੀ। ਪੈਸੇ ਵਧੀਆ ਸਨ, ਪਰ ਕੰਮ ਦਾ ਬੋਝ ਬਹੁਤ ਸੀ। ਉਹ ਰੋਜ਼ਾਨਾ ਆਫਿਸ ਜਾਂਦੀ ਅਤੇ ਘਰ ਆ ਕੇ ਥੱਕ ਕੇ ਸੌ ਜਾਂਦੀ। ਇਸ ਵਿੱਚ ਉਸ ਨੂੰ ਇੱਕ ਨੌਜਵਾਨ ਮੁੰਡਾ ਮਿਲਿਆ ਜਿਸ ਨੂੰ ਨਾਂ ਸੀ ਰਾਜਵੀਰ, ਜੋ ਵੀ ਪੰਜਾਬ ਤੋਂ ਆਇਆ ਸੀ। ਦੋਵੇਂ ਗੱਲਾਂ ਕਰਨ ਲੱਗੇ ਅਤੇ ਧੀਰੇ-ਧੀਰੇ ਨੇੜੇ ਆ ਗਏ।
ਰਾਜਵੀਰ ਨੇ ਹਰਲੀਨ ਨੂੰ ਸਹਾਰਾ ਦਿੱਤਾ ਅਤੇ ਉਸ ਨੂੰ ਕਿਹਾ ਕਿ ਤੂੰ ਇਕੱਲੀ ਨਹੀਂ ਹੈ। ਉਹਨਾਂ ਨੇ ਵੀਕਐਂਡ ਤੇ ਘੁੰਮਣ ਜਾਣਾ ਸ਼ੁਰੂ ਕੀਤਾ ਅਤੇ ਹਰਲੀਨ ਨੂੰ ਥੋੜ੍ਹੀ ਖੁਸ਼ੀ ਮਿਲੀ, ਪਰ ਇਹ ਖੁਸ਼ੀ ਵੀ ਥੋੜ੍ਹੇ ਸਮੇਂ ਲਈ ਸੀ। ਇੱਕ ਦਿਨ ਰਾਜਵੀਰ ਨੇ ਦੱਸਿਆ ਕਿ ਉਸ ਨੂੰ ਵਾਪਸ ਪੰਜਾਬ ਜਾਣਾ ਪੈ ਰਿਹਾ ਹੈ ਕਿਉਂਕਿ ਉਸ ਦੇ ਪਿਤਾ ਜੀ ਬਿਮਾਰ ਹਨ। ਹਰਲੀਨ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ ਅਤੇ ਉਹ ਫਿਰ ਇਕੱਲੀ ਹੋ ਗਈ। ਉਸ ਨੇ ਮਾਪਿਆਂ ਨੂੰ ਫੋਨ ਕੀਤਾ ਅਤੇ ਹੱਸ ਕੇ ਕਿਹਾ, ਮਾਂ ਜੀ, ਅੱਜ ਤਾਂ ਮੈਂ ਨਵੇਂ ਕੱਪੜੇ ਖਰੀਦੇ ਹਨ, ਬਹੁਤ ਮਜ਼ਾ ਆ ਰਿਹਾ ਹੈ। ਪਰ ਅੰਦਰੋਂ ਉਹ ਟੁੱਟ ਰਹੀ ਸੀ। ਇਸ ਵਿੱਚ ਉਸ ਨੂੰ ਯਾਦ ਆਇਆ ਆਪਣਾ ਬਚਪਨ, ਜਦੋਂ ਉਹ ਪਿੰਡ ਵਿੱਚ ਖੇਡਦੀ ਸੀ ਅਤੇ ਮਾਂ ਨਾਲ ਗੱਲਾਂ ਕਰਦੀ। ਉਹ ਸੋਚਦੀ ਕਿ ਕੀ ਇਹ ਸਭ ਛੱਡ ਕੇ ਵਾਪਸ ਆ ਜਾਵੇ, ਪਰ ਫਿਰ ਮਾਪਿਆਂ ਦੇ ਬੋਝ ਨੂੰ ਯਾਦ ਕਰਕੇ ਰੁਕ ਜਾਂਦੀ। ਇੱਕ ਵਾਰ ਉਸ ਨੂੰ ਬਹੁਤ ਬੁਖਾਰ ਹੋ ਗਿਆ ਅਤੇ ਹਸਪਤਾਲ ਜਾਣਾ ਪਿਆ। ਉੱਥੇ ਡਾਕਟਰ ਨੇ ਕਿਹਾ ਕਿ ਤਣਾਅ ਕਾਰਨ ਹੈ। ਹਰਲੀਨ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਕੰਮ ਤੇ ਵਾਪਸ ਆ ਗਈ। ਉਸ ਨੇ ਫੈਸਲਾ ਕੀਤਾ ਕਿ ਉਹ ਹੁਣ ਨਵੇਂ ਦੋਸਤ ਬਣਾਏਗੀ ਅਤੇ ਜ਼ਿੰਦਗੀ ਨੂੰ ਆਸਾਨ ਬਣਾਏਗੀ। ਉਹ ਇੱਕ ਪੰਜਾਬੀ ਕਮਿਊਨਿਟੀ ਵਿੱਚ ਜਾਣ ਲੱਗੀ, ਜਿੱਥੇ ਲੋਕ ਗੁਰਬਾਣੀ ਅਤੇ ਗੱਲਾਂ ਕਰਦੇ ਸਨ। ਉੱਥੇ ਉਸ ਨੂੰ ਸੁੱਖ ਮਿਲਿਆ ਅਤੇ ਉਹ ਥੋੜ੍ਹੀ ਮਜ਼ਬੂਤ ਹੋ ਗਈ। ਪਰ ਫਿਰ ਵੀ ਘਰ ਦੀ ਯਾਦ ਉਸ ਨੂੰ ਸਤਾਉਂਦੀ ਰਹਿੰਦੀ। ਇਸ ਕਹਾਣੀ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਇੱਕ ਵੱਡੀ ਘਟਨਾ ਨੇ ਉਸ ਨੂੰ ਬਦਲ ਦਿੱਤਾ ਅਤੇ ਉਸ ਨੂੰ ਅਸਲੀ ਜ਼ਿੰਦਗੀ ਦਾ ਮਤਲਬ ਸਮਝਾਇਆ। ਇਹ ਕਹਾਣੀ ਭਾਵੁਕ ਹੈ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਬਾਰੇ ਸੋਚਣ ਲਈ ਮਜਬੂਰ ਕਰੇਗੀ। ਹਰਲੀਨ ਵਾਂਗ ਬਹੁਤ ਨੌਜਵਾਨ ਅਜਿਹੇ ਹਨ ਜੋ ਵਿਦੇਸ਼ ਵਿੱਚ ਰਹਿ ਕੇ ਦੁੱਖ ਸਹਿੰਦੇ ਹਨ, ਪਰ ਚੁੱਪ ਰਹਿੰਦੇ ਹਨ। ਇਹ ਉਹਨਾਂ ਦੀ ਕਹਾਣੀ ਹੈ ਜੋ ਅਕਸਰ ਅਣਸੁਣੀ ਰਹਿ ਜਾਂਦੀ ਹੈ। ਹਰਲੀਨ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਇਆ ਜਦੋਂ ਉਸ ਨੂੰ ਆਪਣੇ ਬੌਸ ਨੇ ਪ੍ਰਮੋਸ਼ਨ ਦਿੱਤਾ। ਉਹ ਹੁਣ ਮੈਨੇਜਰ ਬਣ ਗਈ ਅਤੇ ਪੈਸੇ ਵਧ ਗਏ। ਉਸ ਨੇ ਇੱਕ ਵੱਡਾ ਅਪਾਰਟਮੈਂਟ ਲੈ ਲਿਆ ਅਤੇ ਘਰ ਨੂੰ ਵਧੇਰੇ ਪੈਸੇ ਭੇਜਣ ਲੱਗੀ। ਮਾਪੇ ਬਹੁਤ ਖੁਸ਼ ਸਨ ਅਤੇ ਪਿੰਡ ਵਿੱਚ ਸਭ ਨੂੰ ਦੱਸਦੇ ਫਿਰਦੇ ਕਿ ਸਾਡੀ ਬੇਟੀ ਵੱਡੀ ਅਫਸਰ ਬਣ ਗਈ ਹੈ। ਪਰ ਹਰਲੀਨ ਨੂੰ ਅੰਦਰੋਂ ਇਹ ਸਭ ਖਾਲੀ ਲੱਗਦਾ। ਉਹ ਅਕਸਰ ਰਾਤ ਨੂੰ ਬੈਠ ਕੇ ਰੋਂਦੀ ਅਤੇ ਸੋਚਦੀ ਕਿ ਇਹ ਪੈਸੇ ਨਾਲ ਖੁਸ਼ੀ ਨਹੀਂ ਆਉਂਦੀ। ਇੱਕ ਦਿਨ ਉਸ ਨੂੰ ਫੋਨ ਆਇਆ ਕਿ ਉਸ ਦੇ ਪਿਤਾ ਜੀ ਨੂੰ ਹਾਰਟ ਅਟੈਕ ਆਇਆ ਹੈ। ਉਹ ਤੁਰੰਤ ਵਾਪਸ ਪੰਜਾਬ ਆਈ ਅਤੇ ਹਸਪਤਾਲ ਵਿੱਚ ਪਹੁੰਚੀ। ਪਿਤਾ ਜੀ ਨੂੰ ਵੇਖ ਕੇ ਉਸ ਦੇ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਕਿਹਾ, ਬੇਟਾ, ਤੂੰ ਸਾਡੇ ਲਈ ਬਹੁਤ ਕੀਤਾ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿ ਤੂੰ ਇਕੱਲੀ ਰਹੇ। ਹਰਲੀਨ ਨੂੰ ਅਹਿਸਾਸ ਹੋਇਆ ਕਿ ਉਸ ਨੇ ਆਪਣੇ ਦੁੱਖ ਛੁਪਾ ਕੇ ਗਲਤ ਕੀਤਾ ਹੈ। ਉਹ ਆਪਣੇ ਮਾਪਿਆਂ ਨਾਲ ਖੁੱਲ੍ਹ ਕੇ ਗੱਲ ਕੀਤੀ ਅਤੇ ਸਭ ਦੱਸਿਆ। ਮਾਪੇ ਹੈਰਾਨ ਹੋ ਗਏ, ਪਰ ਉਹਨਾਂ ਨੇ ਉਸ ਨੂੰ ਸਹਾਰਾ ਦਿੱਤਾ। ਪਿਤਾ ਜੀ ਠੀਕ ਹੋ ਗਏ ਅਤੇ ਹਰਲੀਨ ਨੇ ਫੈਸਲਾ ਕੀਤਾ ਕਿ ਉਹ ਵਾਪਸ ਨਹੀਂ ਜਾਏਗੀ।
ਉਹ ਪਿੰਡ ਵਿੱਚ ਰਹਿ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਅਤੇ ਮਾਪਿਆਂ ਨਾਲ ਸਮਾਂ ਬਿਤਾਉਣ ਲੱਗੀ। ਇਸ ਵਿੱਚ ਉਸ ਨੂੰ ਅਸਲੀ ਖੁਸ਼ੀ ਮਿਲੀ। ਉਹ ਸਮਝ ਗਈ ਕਿ ਜ਼ਿੰਦਗੀ ਪੈਸੇ ਨਾਲ ਨਹੀਂ, ਬਲਕਿ ਪਿਆਰ ਨਾਲ ਚੱਲਦੀ ਹੈ। ਇਹ ਕਹਾਣੀ ਸਿੱਖਦੀ ਹੈ ਕਿ ਅਸੀਂ ਆਪਣੇ ਦੁੱਖ ਛੁਪਾ ਕੇ ਨਹੀਂ ਰੱਖਣੇ ਚਾਹੀਦੇ, ਬਲਕਿ ਸਾਂਝੇ ਕਰਨੇ ਚਾਹੀਦੇ ਹਨ। ਹਰਲੀਨ ਵਾਂਗ ਬਹੁਤ ਨੌਜਵਾਨ ਵਿਦੇਸ਼ ਜਾ ਕੇ ਸੰਘਰਸ਼ ਕਰਦੇ ਹਨ, ਪਰ ਘਰ ਵਾਲਿਆਂ ਨੂੰ ਨਹੀਂ ਦੱਸਦੇ। ਇਹ ਗਲਤ ਹੈ, ਕਿਉਂਕਿ ਪਰਿਵਾਰ ਹੀ ਅਸਲੀ ਸਹਾਰਾ ਹੁੰਦਾ ਹੈ। ਇਸ ਕਹਾਣੀ ਦਾ ਮੈਸੇਜ ਇਹ ਹੈ ਕਿ ਜ਼ਿੰਦਗੀ ਵਿੱਚ ਮਿਹਨਤ ਜ਼ਰੂਰੀ ਹੈ, ਪਰ ਖੁਸ਼ੀ ਪਰਿਵਾਰ ਨਾਲ ਹੈ। ਨੌਜਵਾਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਸੁਪਨੇ ਪੂਰੇ ਕਰਨ ਲਈ ਮਿਹਨਤ ਕਰਨ, ਪਰ ਆਪਣੇ ਰਿਸ਼ਤੇ ਨਾ ਭੁੱਲਣ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।